ਪਿਆ ਕੇ ਦਸ ਮਿੰਟ ਉਹਨੂੰ ਵੇਟ ਕਰੋ, ਠੀਕ ਆ। ਬੈਠ ਦੇਖੋ ਉਹ ਮਾਰਦਾ, ਠੀਕ ਆ, ਕਬੂਤਰ ਚੱਲ, ਠੀਕ ਆ। ਡੇਲੀ ਦੀ ਉਹਦੀ ਖੁਰਾਕ ਇੱਕ ਹਿਸਾਬ ਦੀ ਪੰਦਰਾਂ ਬਦਾਮਾਂ ਦੀ ਬਣ ਜਾਂਦੀ ਆ, ਕਿਉਂ ਅੱਠ badam ਪਾ ਦਿੰਦੇ ਆਪਾਂ, ਦੋ ਤਿੰਨ ਚਮਚੇ ਕਣਕ ਦੇ ਪਾ ਦਿੰਦੇ ਆ, ਹਨਾ, ਪੰਦਰਾਂ ਬਦਾਮਾਂ ਦੀ ਖੁਰਾਕ ਬਣ ਗਈ। ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਤੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਜੀ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ ਤੇ ਜਾਨਵਰ ਵੀ ਤੰਦਰੁਸਤ ਹੋਣ। ਸੋ ਬਈ ਅੱਜ ਵਾਲੀ ਵੀਡੀਓ ਹੈ ਜਿਹੜੀ ਇਹ ਬਾਜ਼ੀਆਂ ਦੇ ਰਿਲੇਟਿਵ ਆ ਬਈ, ਕਿਉਂ ਮੈਨੂੰ ਕਈ ਭਰਾਵਾਂ ਦੇ ਨਾ ਇੰਸਟਾਗ੍ਰਾਮ 'ਤੇ ਮੈਸੇਜ ਆਉਂਦੇ ਹੁੰਦੇ ਆ ਵੀ ਬਈ ਬਦਾਮਾਂ ਦਾ ਵੀ ਵੀ ਕਿੰਨੇ badam ਲਾਉਣੇ ਚਾਹੀਦੇ ਆ, ਹਨਾ, ਕੀ ਹਿਸਾਬ ਕਰਨਾ ਚਾਹੀਦਾ। ਸੋ ਅੱਜ ਬਈ ਸਾਰੀ ਗੱਲ ਤੁਹਾਡੇ ਨਾਲ ਖੁੱਲ੍ਹ ਕੇ ਕਰਾਂਗੇ। ਇੱਕ ਤਾਂ ਬਈ ਜਦੋਂ ਵੀ ਬਾਜੀ ਵਾਸਤੇ ਆਪਾਂ ਉਹ ਜਾਨਵਰ ਤਿਆਰ ਕਰਦੇ ਆ, ਹਨਾ, ਜਾਂ ਕਹਿਰ ਲਾ ਲਓ ਜਾਂ ਦੂਸਰ ਲਾ ਲਓ, ਹਨਾ, ਅੱਡੋ ਅੱਡ ਹਿਸਾਬ ਹੁੰਦਾ ਜਾਨਵਰਾਂ ਦਾ ਵੀ, ਅੱਡੋ ਅੱਡ ਹਿਸਾਬ ਹੁੰਦਾ, ਵਿੱਤ ਵੀ ਅੱਡੋ ਅੱਡ ਹੁੰਦਾ ਨਾ। ਹੁਣ ਕਈ ਜਾਨਵਰ ਤਾਂ ਉਹੀ ਗੱਲ ਪੰਦਰਾਂ badam ਖਾਂਦੇ ਆ ਅਤੇ ਕਈ badam ਅੱਠ ਖਾਂਦੇ ਨੇ, ਬਹੁਤ ਫਰਕ ਹੁੰਦਾ। ਇਹਦੇ ਕਰਕੇ ਬਈ ਆਪਾਂ ਨੂੰ ਜਾਨਵਰ ਦੇ ਹਿਸਾਬ ਨਾਲ ਚੱਲਣਾ ਪੈਂਦਾ, ਜਾਨਵਰ ਨੂੰ ਦੇਖਣਾ ਪੈਂਦਾ, ਪੜ੍ਹਨਾ ਪੈਂਦਾ, ਜਦੋਂ ਘਰੇ ਉੱਡਦਾ ਕਿਵੇਂ ਉਹ ਬਹਿੰਦਾ, ਹੈ ਨਾ, ਕਿੰਨੇ ਟਾਈਮ 'ਚ ਉਹ ਪਾਣੀ ਖਿੱਚਦਾ ਜਾਂ ਕਿੰਨੀ ਖੁਰਾਕ ਆਪਾਂ ਪਾਉਣੇ ਆ, ਕਿੰਨੀ ਖੁਰਾਕ ਤੜਕੇ ਨੂੰ ਹਜ਼ਮ ਕਰਦਾ ਜਾਂ ਆਪਾਂ ਨੂੰ ਕੱਢਣੀ ਪੈਂਦੀ ਹੈ ਨਾ, ਉਹ ਹਿਸਾਬ ਨਾਲ ਹੁੰਦਾ ਬਈ। ਕਈ ਕਬੂਤਰ ਬਈ ਜਿਹੜੇ ਡਾਵੇ ਹੁੰਦੇ ਨੇ, ਹੈ ਨਾ, ਉਹਨਾਂ ਨੂੰ ਆਪਾਂ ਘੱਟ ਬਦਾਮਾਂ 'ਤੇ ਵੀ ਸਾਂਭ ਲੈਂਦੇ ਹਾਂ ਤਾਂ ਵੀ ਉੱਡ ਜਾਂਦੇ ਨੇ, ਠੀਕ ਆ। ਅਤੇ ਜਿਹੜੇ ਘੱਟ, ਅਸਲ 'ਚ ਤਾਂ ਸਹੀ ਦੱਸਾਂ ਤਾਂ ਜੋ ਮੈਂ ਆ, ਹੈ ਨਾ, ਆਪਣੇ ਹਿਸਾਬ ਨਾਲ ਤਾਂ ਕਬੂਤਰ ਬਈ ਡੇਢ ਦੋ ਵਜੇ ਤੱਕ ਜਿਹੜਾ ਉੱਡਦਾ ਉਹ ਕਾਮਯਾਬ ਹੁੰਦਾ ਕਹਿਰਾਂ 'ਚ, ਦੂਸਰਿਆਂ 'ਚ ਨਹੀਂ ਕਹਿੰਦਾ। ਦੂਸਰਿਆਂ 'ਚ ਤਾਂ ਤੁਹਾਨੂੰ ਪਤਾ ਹੀ ਆ, ਘਰੇ ਵੀ ਕਬੂਤਰ ਦਿਨ ਮਾਰੀ ਜਾਂਦੇ ਰਹਿੰਦੇ ਹਨ। ਆ ਪਿਛਲੇ ਸੀਜ਼ਨ ਆਪਾਂ ਛੱਡੇ ਸੀਗੇ, ਘਰੇ ਵੀ ਦਿਨ ਮਾਰਦੇ ਸੀਗੇ, ਉੱਥੇ ਵੀ ਨਹੀਂ ਬੈਠੇ ਬਈ, ਹੈ ਨਾ, ਨਹੀਂ ਹੱਥ ਇੱਕ ਵੀ ਕਬੂਤਰ ਨਹੀਂ ਹੱਥ ਲੱਗਿਆ ਬਈ। ਜਿੰਨੇ ਵੀ ਆਪਾਂ ਬਾਜੀ ਛੱਡੇ ਸੀ ਅਤੇ ਉਹਨਾਂ 'ਚੋਂ ਇੱਕ ਵੀ ਕਬੂਤਰ ਨਹੀਂ ਹੱਥ ਲੱਗਿਆ, ਇੱਕੋ ਹੀ ਹੱਥ ਲੱਗਿਆ ਸੀ, ਉਹ ਵੀ ਸ਼ਾਹ ਅੱਖਾ। ਸੋ ਆਜੋ ਆਪਾਂ ਕਰਦੇ ਹਾਂ ਗੱਲਬਾਤ। ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਬਾਈ ਜਦੋਂ ਕਬੂਤਰ ਸਾਂਭਣਾ ਹੁੰਦਾ, ਜਦੇ ਗੇੜਿਆਂ ਤੋਂ ਆਉਂਦਾ, ਠੀਕ ਹੈ, ਗੇੜਿਆਂ ਤੋਂ ਆ ਗਿਆ, ਉਹ ਬਹਿ ਗਿਆ, ਠੀਕ ਆ, ਬਹਿ ਗਿਆ, ਉਹਨੂੰ ਪਹਿਲਾਂ ਤਾਂ ਰੈਸਟ ਦਿਓ। ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਹਾਂ ਕਬੂਤਰ ਦਾ ਸਰੀਰ ਸੈੱਟ ਹੋ ਗਿਆ, ਕਬੂਤਰ ਦੀ ਧੜਕਣ ਸੈੱਟ ਹੈ, ਠੀਕ ਆ, ਵੀ ਕਬੂਤਰ ਸਹੀ ਹੋ ਗਿਆ, ਪੰਦਰਾਂ ਮਿੰਟ ਲੈਂਦਾ, ਵੀਹ ਮਿੰਟ ਲੈਂਦਾ, ਅੱਧਾ ਘੰਟਾ ਲੈਂਦਾ, ਹੈ ਨਾ। ਜਦੋਂ ਉਹ ਸੈੱਟ ਹੋ ਕੇ ਬਹਿ ਗਿਆ, ਉਦੋਂ ਬਾਅਦ ਬਈ ਉਹਨੂੰ ਪਹਿਲਾਂ ਪਾਣੀ ਦੀ ਇੱਕ ਛੋਟੀ ਜਿਹੀ ਨੋਕ ਲਵਾਓ, ਠੀਕ ਆ, ਥੋੜ੍ਹਾ ਜਿਹਾ ਪਾਣੀ ਪਿਆ ਕੇ ਦਸ ਮਿੰਟ ਉਹਨੂੰ ਵੇਟ ਕਰੋ, ਠੀਕ ਆ, ਬਿੱਠ ਦੇਖੋ ਉਹ ਮਾਰਦਾ, ਠੀਕ ਆ, ਵੀ ਕਬੂਤਰ ਚੱਲ ਪਿਆ। ਉਦੋਂ ਬਾਅਦ ਦਸ ਮਿੰਟਾਂ ਬਾਅਦ ਫੇਰ ਉਹਨੂੰ ਇੱਕ ਨੋਕ ਲਵਾਓ, ਠੀਕ ਆ, ਨੋਕ ਲਵਾ ਕੇ ਅਤੇ ਉਦੋਂ ਬਾਅਦ ਦਸ ਕੁ ਮਿੰਟ ਫੇਰ ਉਹਨੂੰ ਦੇਖੋ। ਉਦੋਂ ਬਾਅਦ ਬਈ ਉਹਦੇ ਅੱਗੇ ਕੌਲੀ ਧਰ ਦਿਓ, ਉਹਨੂੰ ਰੱਜ ਕੇ ਪਾਣੀ ਪੀ ਲੈਣ ਦਿਓ। ਕਈ ਭਰਾ ਕੀ ਕਰਦਾ, ਕਬੂਤਰ ਉਤਰਦਾ, ਹੈ ਨਾ, ਉਤਰਨ ਸਾਰ ਬਈ ਉਹਨੂੰ ਪਾਣੀ ਪਿਆ ਦਿੰਦੇ ਨੇ, ਹੈ ਨਾ, ਕਬੂਤਰ ਉੱਥੇ ਹੀ ਰੁਕ ਜਾਂਦਾ, ਠੀਕ ਆ, ਉੱਥੇ ਹੀ ਬਿਮਾਰ ਹੋ ਜਾਂਦਾ। ਸਾਰਿਆਂ ਨਾਲੋਂ ਵੱਡੀ ਗੱਲ ਆ ਬਈ ਬਾਜੀ ਉਹੀ ਜਿੱਤੂਗਾ ਜਿਹੜਾ ਕਬੂਤਰ ਅੰਦਰੋਂ ਤੰਦਰੁਸਤ ਹੋਊਗਾ।
ਅੱਜ ਕੱਲ੍ਹ ਬਈ ਭਰਾਵਾਂ ਦੇ ਕਬੂਤਰ ਹੀ ਨਹੀਂ ਸੈੱਟ ਹੁੰਦੇ, ਕਿਉਂ? ਕਈ ਡਾਵੇ ਹੁੰਦੇ ਨੇ ਤਾਂ ਖਰਾਬ ਹੋ ਜਾਂਦੇ ਨੇ, ਕਈਆਂ ਨੂੰ ਆਇਆਂ ਨੂੰ ਨਹੀਂ ਸਾਂਭਦੇ। ਹੁਣ ਉਹੀ ਗੱਲ ਹੈ ਬਈ, ਹੁਣ ਮੈਂ ਘਰੇ ਕਬੂਤਰ ਛੱਡ ਕੇ ਆਪ ਤਾਂ ਮੰਡੀ 'ਚ ਫਿਰਦਾ ਹੋਵਾਂ ਅਤੇ ਕਬੂਤਰ ਇੱਥੇ ਛਤਰੀਆਂ 'ਤੇ ਬਹਿ ਬਹਿ ਕੇ ਉੱਡੀ ਜਾਂਦੇ ਹੋਣ, ਹੈ ਨਾ, ਜਾਂ ਥੱਲੇ ਉਤਰ ਜਾਂਦੇ ਆ ਕਈ ਕਬੂਤਰ ਬਈ। ਜਦੋਂ ਆਪਾਂ ਬਾਹਲਾ ਟਾਈਮ ਛਤਰੀ 'ਤੇ ਰਹਿ ਜਾਂਦੇ, ਉਹ ਵਿਹੜੇ 'ਚ ਉਤਰਨ ਲੱਗ ਜਾਂਦੇ, ਥੱਲੇ ਪਾਣੀ ਪੂਣੀ ਪੀ ਜਾਂਦੇ ਜਾਂ ਦਾਣੇ ਦੀਂਹਦੇ ਹੁੰਦੇ ਉੱਥੇ ਬਹਿ ਜਾਂਦੇ, ਹੈ ਨਾ। ਸੋ ਐਂ ਜਾਨਵਰ ਖਰਾਬ ਹੋ ਜਾਂਦਾ। ਜਦੋਂ ਕਬੂਤਰ ਆਇਆ, ਆ ਕੇ ਉਹਨੂੰ ਦੋ ਲੋਕਾਂ ਲਵਾ ਕੇ ਉਦੋਂ ਬਾਅਦ ਫੁੱਲ ਪਾਣੀ ਪਿਆਓ। ਉਦੋਂ ਬਾਅਦ ਦੇਖੋ ਅੱਧਾ ਘੰਟਾ 'ਚ ਖਿੱਚਦਾ ਜਾਂ ਘੰਟੇ 'ਚ ਖਿੱਚਦਾ, ਠੀਕ ਹੈ। ਜਦੋਂ ਘੰਟੇ 'ਚ ਉਹ ਪਾਣੀ ਖਿੱਚ ਗਿਆ, ਉਦੋਂ ਬਾਅਦ ਜਾ ਕੇ, ਠੀਕ ਹੈ, ਉਹਨੂੰ ਖੁਰਾਕ ਦਿਓ। ਇੱਕ ਬਈ ਜਦੋਂ ਤੁਸੀਂ ਕਬੂਤਰ ਘਰੇ ਕੱਢ ਲੈਂਦੇ ਹੋ, ਹੈ ਨਾ, ਉਹਦੀਆਂ ਫਿਰਤਾਂ ਦੇ ਹਿਸਾਬ ਨਾਲ ਜਿਵੇਂ ਜਿਵੇਂ ਘਰੇ ਉਡਾਉਂਦੇ ਹੋ, ਉਵੇਂ ਉਵੇਂ ਉਹਦੀ ਖੁਰਾਕ ਦਾ ਵੀ ਹਿਸਾਬ ਰੱਖੋ, ਠੀਕ ਆ। ਵੀ ਅਸੀਂ ਅੱਠ badam ਪਾਉਣੇ ਆ, ਵੀ ਦੋ ਚਮਚੇ ਕਣਕ ਪਾਉਣੇ ਆ, ਵੀ ਇੰਨੀ ਕੁ ਖੁਰਾਕ ਖਾਂਦਾ ਉਹ, ਠੀਕ ਆ। ਫਿਰ ਜਦੇ ਗੇੜਿਆਂ ਤੋਂ ਕਬੂਤਰ ਆ ਗਿਆ, ਬਹਿ ਗਿਆ, ਉਹਨੂੰ ਰੈਸਟ ਦੇ ਕੇ, ਪਾਣੀ ਦੇ ਕੇ, ਪਾਣੀ ਚਕਾ ਕੇ, ਠੀਕ ਹੈ, ਉਦੋਂ ਬਾਅਦ ਦੇਖੋ ਜੇ ਕਰਨਾ ਜਲਾਬ ਕਰ ਸਕਦੇ ਹਾਂ ਆਪਾਂ, ਠੀਕ ਹੈ। ਤਿੰਨੇ ਚੀਜ਼ਾਂ ਤ੍ਰਿਫਲਾਂ ਦਾ ਜਲਾਬ ਹੁੰਦਾ ਬਈ, ਉਹ ਜਲਾਬ ਲਾ ਦਿਓ, ਠੀਕ ਆ। ਜਲਾਬ ਲਾ ਕੇ ਉਹਨੂੰ ਬਿਠਾ ਦਿਓ। ਜਦੋਂ ਉਹ ਜਲਾਬ ਖਿੱਚ ਗਿਆ, ਉਦੋਂ ਬਾਅਦ ਉਹਨੂੰ ਖੁਰਾਕ ਧਰੋ, ਠੀਕ ਹੈ। ਜਲਾਬ ਖਿੱਚੇ ਤੋਂ ਬਾਅਦ ਪੰਜ ਕੁ ਐਮ ਐਲ ਉਹਨੂੰ ਪਾਣੀ ਦੇ ਦਿਓ ਹੱਥ ਨਾਲ ਦੇ ਕੇ। ਚੱਲ ਜਦੋਂ ਉਹ ਪਾਣੀ ਵੀ ਤੋਰ ਗਿਆ, ਉਦੋਂ ਬਾਅਦ ਉਹਨੂੰ ਖੁਰਾਕ ਧਰ ਦਿਓ ਜਿਵੇਂ ਵੀ ਖਾਂਦਾ, ਠੀਕ ਹੈ। ਫਿਰ ਉਦੋਂ ਅਗਲੇ ਦਿਨ ਦੀ ਗੱਲ ਆ ਗਈ। ਉਦੋਂ ਅਗਲੇ ਦਿਨ ਬਾਈ ਅੱਠ ਕੁ ਵਜੇ ਉਹਦੇ ਮੂਹਰੇ badam ਧਰ ਦਿਓ। ਜੇ ਉਹਨੂੰ ਤੁਸੀਂ ਅੱਠ badam ਪਾਉਂਦੇ ਹੋ, ਠੀਕ ਆ, ਉਹਦੇ ਸਾਹਮਣੇ ਪੰਦਰਾਂ ਸੋਲਾਂ badam ਭਰ ਧਰ ਦਿਓ, ਵੀ ਜਿੰਨੇ ਖਾਵੇ ਰੱਜ ਕੇ ਖਵਾ ਦਿਓ, ਠੀਕ ਆ। ਉਹ ਖਵਾ ਤੇ ਖਵਾ ਕੇ ਉਦੋਂ ਬਾਅਦ ਵੀਰੇ ਪਾਣੀ ਘੰਟਾ ਇੱਕ ਘੰਟਾ ਪਾਣੀ ਨਹੀਂ ਦੇਣਾ, ਠੀਕ ਹੈ। ਘੰਟੇ ਬਾਅਦ ਉਹਦੇ ਮੂਹਰੇ ਪਾਣੀ ਧਰੋ, ਆਪਦੇ ਆਪ ਹੀ ਜਿੰਨਾ ਪਾਣੀ ਪੀਣਾ ਹੋਊ ਉਹਨੇ ਪੀਊਗਾ। ਜਦੋਂ ਉਹਨੇ ਉਹ ਪਾਣੀ ਪੀ ਲਿਆ, ਖਿੱਚ ਲਿਆ, ਠੀਕ ਆ, ਉਹਨੂੰ ਬੈਠਾ ਰਹਿਣ ਦਿਓ। ਉਦੋਂ ਬਾਅਦ ਜੋ ਵੀ ਆਪਦਾ ਕੋਈ ਨੁਕਤਾ ਪਾਣੀ ਜਾਂ ਕੁਛ ਵੀ ਕਰਨਾ ਕਰ ਸਕਦੇ ਹੋ, ਠੀਕ ਹੈ। ਉਦੋਂ ਬਾਅਦ ਆ ਗਈ ਅਗਲੇ ਦਿਨ ਦੀ ਗੱਲ। ਤੁਸੀਂ ਆਪ ਖੁਦ ਸਿਆਣੇ ਹੋ, ਟੈਂਪਰੇਚਰ ਦੇਖੋ, ਠੀਕ ਆ, ਵੀ ਬਈ ਕੱਲ੍ਹ ਨੂੰ ਬਿਆਲੀ ਤਰਤਾਲੀ ਦਾ, ਠੀਕ ਆ, ਕਬੂਤਰ ਆਪਣਾ ਇੱਕ ਦੋ ਦਾ ਟਾਈਮ ਕਰਦਾ ਘਰੇ, ਠੀਕ ਆ। ਉਹਨੂੰ ਤੁਸੀਂ ਜੇ ਪੰਦਰਾਂ badam ਖਾਂਦਾ, ਠੀਕ ਹੈ, ਡੇਲੀ ਦੀ ਉਹਦੀ ਖੁਰਾਕ ਇੱਕ ਹਿਸਾਬ ਦੀ ਪੰਦਰਾਂ ਬਦਾਮਾਂ ਦੀ ਬਣ ਜਾਂਦੀ ਆ। ਕਿਉਂ ਅੱਠ badam ਪਾ ਦਿੰਦੇ ਆਪਾਂ, ਦੋ ਤਿੰਨ ਚਮਚੇ ਕਣਕ ਦੇ ਪਾ ਦਿੰਦੇ ਹਾਂ, ਹੈ ਨਾ, ਪੰਦਰਾਂ ਬਦਾਮਾਂ ਦੀ ਖੁਰਾਕ ਬਣ ਗਈ। ਤਾਂ ਉਹਨੂੰ ਬਈ ਛੇ ਤੋਂ ਘੱਟੋ ਘੱਟ ਛੇ ਜਾਂ ਸੱਤ ਬਦਾਮਾਂ 'ਤੇ ਸਾਂਭੋ ਮੇਰੇ ਹਿਸਾਬ ਨਾਲ। ਕਿਉਂ ਵਿੱਚ ਬਥੇਰੇ ਭਰਾ ਵੱਡੇ ਖਿਡਾਰੀ ਵੀ ਬੈਠੇ ਆ, ਹੈ ਨਾ, ਵਿੱਚ ਕੋਈ ਕਮੈਂਟ ਕਰਕੇ ਕਹੂਗਾ ਵੀ ਗਲਤ ਹੈ ਇਹ ਉਹ। ਜਿਵੇਂ ਮੈਂ ਸਾਂਭਦਾ ਤੁਹਾਡੇ ਸਾਹਮਣੇ ਹੀ ਹੈ, ਆਪਣੀਆਂ ਵੀਡੀਓ ਤੁਸੀਂ ਦੇਖੀਆਂ ਨੇ, ਗੋਲਾ ਵੀ ਆਪਾਂ ਦੂਸਰ 'ਚ ਵੀ, ਹੈ ਨਾ, ਕਿੰਨੇ ਬਦਾਮਾਂ 'ਤੇ ਸਾਂਭਿਆ ਸੀ, ਜਾਂ ਕਹਿਰ 'ਚ ਵੀ ਕਬੂਤਰ ਕਿਵੇਂ ਸਾਂਭਦੇ ਸੀ, ਠੀਕ ਹੈ। ਛੇ badam ਦਿਓ, ਉਹਨੂੰ ਬੈਠਾ ਰਹਿਣ ਦਿਓ, ਪਾਣੀ ਨਹੀਂ ਉਹਨੂੰ ਪਿਆਉਣਾ। ਕਈ ਭਰਾ ਕੀ ਕਰਦੇ ਨੇ, badam ਖਵਾ ਤੇ ਖਵਾਉਣ ਸਾਰ ਨਾਲ ਦੀ ਨਾਲ ਬਈ ਵੀਹ ਐਮ ਐਲ ਦੀ ਨਲਕੀ ਪਾਣੀ ਦੀ ਮਾਰਦੇ ਆ, ਉਹ ਕਬੂਤਰ ਪਾਣੀ ਤੋਰ ਜਾਂਦਾ, ਖੁਰਾਕ ਰੋਕ ਜਾਂਦਾ ਬਈ। ਉਹਨੂੰ ਘੰਟਾ ਹੀ ਬੈਠੇ ਰਹਿਣ ਦਿਓ, ਉਦੋਂ ਬਾਅਦ ਮੂਹਰੇ ਪਾਣੀ ਧਰੋ। ਜਦੋਂ ਉਹਨੇ ਪਾਣੀ ਪੀ ਲਿਆ, ਉਦੋਂ ਬਾਅਦ ਕੋਈ ਛੇੜਛਾੜ ਨਹੀਂ ਕਰਨੀ, ਠੀਕ ਹੈ।
ਉਦੋਂ ਬਾਅਦ ਜਾ ਕੇ ਬਈ ਰਾਤ ਨੂੰ ਜੋ ਵੀ ਤੁਸੀਂ ਕਰਨਾ ਹੈ ਨਾ, ਪਾਣੀ ਲਾਉਣਾ ਜਾਂ ਕੁਛ ਵੀ ਹੈ ਹੈ ਨਾ, ਆਲੂ ਬੁਖਾਰਾ ਜੋ ਵੀ ਹੈ, ਜੇ ਇਹ ਵੀ ਮੈਨੂੰ ਕਮੈਂਟਾਂ 'ਚ ਦੱਸ ਦਿਓ, ਇਹਦੇ ਬਾਰੇ ਵੀ ਸਾਰਾ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ। ਹੁਣ ਆਪਣੀ ਗੱਲ ਆ ਇਕੱਲੀ ਬਦਾਮਾਂ 'ਤੇ, ਠੀਕ ਹੈ। ਦੂਸਰ ਵਾਲੇ ਨੇ ਜਿਹੜੇ ਬਈ, ਦੂਸਰ ਵਾਲੇ ਕਬੂਤਰਾਂ ਨੂੰ ਹਮੇਸ਼ਾ ਵੱਧ ਬਦਾਮਾਂ 'ਤੇ ਹੀ ਸਾਂਭੋ, ਠੀਕ ਹੈ। ਅਤੇ ਪਹਿਲੇ ਦਿਨ ਜਿਵੇਂ ਹੁਣ ਗੱਲ ਸੁਣੋ, ਕਬੂਤਰ ਆਪਣਾ ਡਾਵਾ ਹੈ, ਠੀਕ ਹੈ, ਆਪਣਾ ਕਬੂਤਰ ਪੰਜ ਵਜੇ ਉਤਰਦਾ, ਪੰਜ ਵਜੇ ਉਤਰਨ ਸਾਰ ਅੱਧਾ ਘੰਟਾ ਉਹਨੂੰ ਰੈਸਟ ਦਿੱਤੀ, ਉਹ ਤੋਂ ਬਾਅਦ ਪਾਣੀ ਚਕਾਇਆ, ਕਰਦੇ ਕਰਾਉਂਦੇ ਘੰਟੇ 'ਚ ਪਾਣੀ ਖਿੱਚਦਾ, ਠੀਕ ਹੈ। ਸਾਢੇ ਛੇ ਦਾ ਟਾਈਮ ਹੋ ਗਿਆ, ਸਾਢੇ ਛੇ ਵਜੇ ਆਪਾਂ ਉਹਨੂੰ ਅੱਠ ਸੱਤ ਅੱਠ badam ਹੈ ਨਾ, ਦਸ badam ਧਰ ਦਿੰਦੇ ਹਾਂ। ਜੇ ਤਾਂ ਤੜਕੇ ਨੂੰ ਸਹੀ ਖਿੱਚਦਾ, ਮਤਲਬ ਉਹ ਅੰਦਰੋਂ ਸਹੀ ਹੈ, ਠੀਕ ਹੈ। ਜੇ ਤੜਕੇ ਨੂੰ ਖੁਰਾਕ ਰੱਖਦਾ ਤਾਂ ਮਾੜਾ ਮੋਟਾ ਕੋਈ ਜਾਨਵਰ ਦੇ ਅੰਦਰ ਹੋ ਜਾਂਦਾ, ਠੀਕ ਹੈ। ਅਤੇ ਤੁਸੀਂ ਹਮੇਸ਼ਾ ਜਿਹੜਾ ਦੂਸਰਾ ਵਾਲਾ ਕਬੂਤਰ ਹੈ, ਠੀਕ ਹੈ, ਉਹਨੂੰ ਜੇ ਉਹ ਬਈ ਦਸ badam ਪੰਦਰਾਂ badam ਖਾਂਦਾ ਤਾਂ ਉਹਨੂੰ ਉਹੋ ਜਿਹੇ ਹਿਸਾਬ ਨਾਲ ਅੱਠ ਨੌ ਬਦਾਮਾਂ 'ਤੇ ਸਾਂਭੋ ਵੀ ਅਗਲੇ ਦਿਨ ਵੀ ਉਹ ਉੱਡ ਸਕੇ। ਅਤੇ ਇੱਕ ਕਬੂਤਰ ਇਹੋ ਜਿਹੇ ਹਿਸਾਬ ਨਾਲ ਸਾਂਭੋ, ਕਿਉਂਕਿ ਜੇ ਪਾਣੀ ਦਾ ਵੀ ਕਹੋਗੇ, ਆਲੂ ਬੁਖਾਰੇ ਦਾ ਵੀ, ਸਾਰਾ ਹੀ ਗੇਮ ਹੈ ਜਿਹੜੀ, ਉਹ ਵੀ ਤੁਹਾਨੂੰ ਦੱਸ ਦੂੰਗਾ। ਇਹ ਸਿਰਫ ਮੈਂ ਉਹ ਭਰਾਵਾਂ ਦੇ ਆ ਜਿਹੜੇ ਦੇ ਕਮੈਂਟ ਆਏ ਸੀ ਮੈਨੂੰ ਜਾਂ ਮੈਸੇਜ ਆਏ ਸੀ ਹੈ ਨਾ ਵੀ ਬਾਈ ਬਦਾਮਾਂ ਬਾਰੇ ਦੱਸ ਦੇ, ਬਦਾਮਾਂ ਬਾਰੇ ਦੱਸ ਦੇ। ਜੇ ਤਾਂ ਬਾਈ ਬਿਆਲੀ ਤਰਤਾਲੀ ਦਾ ਟੈਂਪਰੇਚਰ ਆ, ਤੁਸੀਂ ਆਪ ਕਬੂਤਰ ਦੇਖ ਕੇ ਕਬੂਤਰ ਦੇ ਹਿਸਾਬ ਨਾਲ ਬਾਈ badam ਦੇਣੇ ਨੇ। ਹੁਣ ਮੈਂ ਤੁਹਾਨੂੰ ਕਬੂਤਰ ਦਿਖਾਉਣਾ, ਤੁਸੀਂ ਆਪ ਹੀ ਦੇਖ ਲਿਓ ਫਰਕ ਕਿੰਨਾ, ਖੁਰਾਕ ਦਾ ਕਿੰਨਾ ਫਰਕ ਪਊਗਾ, ਠੀਕ ਹੈ। ਲੈ ਮਿੱਤਰੋ, ਹੁਣ ਤੁਸੀਂ ਆਪ ਹੀ ਆਹ ਦੋਵੇਂ ਕਬੂਤਰਾਂ 'ਚ ਫਰਕ ਦੇਖੋ, ਇਹਨਾਂ ਦੀ ਵਿੱਤ 'ਚ ਫਰਕ ਦੇਖੋ ਬਾਈ ਕਿੰਨਾ, ਠੀਕ ਆ। ਆਹ ਕਬੂਤਰ ਘੱਟੋ ਘੱਟ ਵੀਹ ਬਦਾਮਾਂ ਘੱਟੋ ਘੱਟ ਹਜਮ ਕਰਦਾ ਹੋਊਗਾ ਬਈ, ਅਤੇ ਆਹ ਅੱਠ ਦਸ ਬਦਾਮਾਂ ਵਾਲੀ ਹੈ, ਠੀਕ ਹੈ। ਇਹਨਾਂ ਦੇ ਵਿੱਤ ਦਾ ਫਰਕ ਹੈ, ਜਿਵੇਂ ਆਪਣੇ ਦੀ ਲਾ ਲਓ, ਇੱਕ ਮੋਟਾ ਬੰਦਾ ਇੱਕ ਪਤਲਾ ਬੰਦਾ ਨਾ, ਇੱਕ ਦੀ ਖੁਰਾਕ ਵੱਧ ਹੈ, ਇੱਕ ਦੀ ਘੱਟ ਹੈ। ਹੁਣ ਇੱਕ ਤਾਂ ਦੋ ਰੋਟੀਆਂ ਖਾਂਦਾ, ਠੀਕ ਹੈ, ਜੇ ਉਹਨੂੰ ਤੁਸੀਂ ਦੋ ਰੋਟੀਆਂ ਵਾਲੇ ਨੂੰ ਜੇ ਚਾਰ ਰੋਟੀਆਂ ਖਵਾਓਗੇ ਉਹ ਵੀ ਨਹੀਂ ਖਾਂਦਾ ਹੈ ਨਾ। ਅਤੇ ਇੱਕ ਐਂ ਹਿਸਾਬ ਲਾ ਲਓ ਬੰਦਾ ਵੀ ਦਸ ਰੋਟੀਆਂ ਖਾਂਦਾ, ਜੇ ਉਹਨੂੰ ਤੁਸੀਂ ਦੋ ਰੋਟੀਆਂ ਤਿੰਨ ਰੋਟੀਆਂ 'ਤੇ ਕਹੋਗੇ, ਠੀਕ ਹੈ, ਉਹ ਤਾਂ ਵੀ ਨਹੀਂ ਉਹਦਾ ਸਰਦਾ, ਠੀਕ ਹੈ। ਇਹ ਕਬੂਤਰ ਦੇ ਹਿਸਾਬ ਨਾਲ ਹੁੰਦਾ। ਆਹ ਦੇਖ ਲਓ, ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਕਿੰਨਾ ਫਰਕ ਹੈ ਕਬੂਤਰਾਂ 'ਚ, ਠੀਕ ਹੈ। ਇਹਦੀ ਖੁਰਾਕ ਵੱਧ ਹੋਊਗੀ, ਇਹਦੀ ਘੱਟ ਹੋਊਗੀ ਹਮੇਸ਼ਾ, ਠੀਕ ਹੈ। ਵਿੱਤ ਦੇ ਹਿਸਾਬ ਨਾਲ ਹੁੰਦਾ, ਕਬੂਤਰ ਦੇ ਹਿਸਾਬ ਨਾਲ ਵੀ ਕਬੂਤਰ ਦੀ ਗਲੀਟ ਕਿੰਨੀ ਕੁ ਹੈ ਜਾਂ ਕਬੂਤਰ ਕਿੰਨੇ ਕੁ ਆਪਣੇ badam ਚੁਗਦਾ, ਉਹ ਹਿਸਾਬ ਨਾਲ ਭਰਾ ਬਣ ਕੇ ਇਹਨਾਂ ਨੂੰ badam ਪਾਇਆ ਕਰੋ, ਠੀਕ ਹੈ, ਦੇਖ ਕੇ। ਅਤੇ ਹੁਣ ਤੁਹਾਨੂੰ ਮੈਂ ਦੱਸ ਵੀ ਦਿੱਤਾ ਵੀ ਜੇ ਤਾਂ ਲੋ ਹੈ, ਗਰਮੀ ਵਾਲੀਆਂ ਬਾਜ਼ੀਆਂ ਨੇ, ਉਹਦੇ 'ਚ ਜੇ ਕਬੂਤਰ ਆਪਣਾ ਅੱਠ badam ਦਸ badam ਚੱਕਦਾ ਤਾਂ ਘੱਟੋ ਘੱਟ ਉਹਨੂੰ ਪੰਜ ਜਾਂ ਛੇ ਬਦਾਮਾਂ 'ਤੇ ਸਾਂਭੋ ਬਈ, ਜੇ ਕਬੂਤਰ ਤੋਂ ਤੁਸੀਂ ਉਡਾਨ ਲੈਣੀ ਹੈ। ਕਈ ਭਰਾ ਕੀ ਕਰਦੇ ਨੇ ਹੈ ਨਾ, ਕਬੂਤਰ ਨੂੰ ਦੋ ਬਦਾਮਾਂ 'ਤੇ ਢਾਈ ਬਦਾਮਾਂ 'ਤੇ ਸਾਂਭ ਦਿੰਦੇ ਆ ਬਈ, ਉਹ ਭੁੱਖਾ ਹੀ ਜਾਂਦਾ, ਪਾਣੀ 'ਚ ਵੜ ਜਾਂਦਾ, ਠੀਕ ਹੈ, ਜਾਂ ਕਿਸੇ ਚਵਾਰੇ 'ਤੇ ਬਹਿ ਕੇ ਰੋੜ ਚੁਗਣ ਲੱਗ ਜਾਂਦਾ। ਇਹ ਕਾਰਨ ਭੁੱਖ ਦਾ ਹੀ ਹੁੰਦਾ। ਬਾਕੀ ਇੱਕ ਜਦੋਂ ਕਬੂਤਰ ਉਤਰਦਾ, ਉਤਰਨ ਸਾਰ ਜਦੋਂ ਉਹਨੂੰ ਤੁਸੀਂ ਪਾਣੀ ਧਰਦੇ ਹੋ, ਠੀਕ ਹੈ, ਕਈ ਕਬੂਤਰ ਹੁੰਦੇ ਨੇ ਜਿਹੜੇ ਪਾਣੀ 'ਤੇ ਜਾਂਦੇ ਨੇ ਭੱਜ ਕੇ ਅਤੇ ਕਈ ਜਾਂਦੇ ਨੇ ਦਾਣਿਆਂ 'ਤੇ, ਠੀਕ ਹੈ। ਇਹ ਭੁੱਖ 'ਤੇ ਇਹਦਾ ਵੀ ਆਪਾਂ ਨੂੰ ਦੇਖਣਾ ਪੈਂਦਾ ਬਈ, ਠੀਕ ਹੈ, ਵੀ ਕਬੂਤਰ ਪਾਣੀ 'ਤੇ ਆਉਂਦਾ ਜਾਂ ਦਾਣਿਆਂ 'ਤੇ ਆਉਂਦਾ। ਇਹ ਬਈ ਨਿੱਕੀਆਂ ਨਿੱਕੀਆਂ ਗੱਲਾਂ ਨੇ ਅਤੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਨੇ ਜਿਹੜੀਆਂ ਕਈ ਭਰਾ ਨਹੀਂ ਸੋਚਦੇ ਹੈ ਨਾ, ਨਹੀਂ ਹਿਸਾਬ ਲਾਉਂਦੇ ਹੈ ਨਾ। ਇਹ ਅੱਡੋ ਅੱਡ ਹਿਸਾਬ ਹੈ। ਬਾਕੀ ਵਾਹਿਗੁਰੂ ਦੀ ਕਿਰਪਾ, ਐਤਕੀ ਆਪਾਂ ਹੈ ਨਾ, ਉਹਦੇ ਹੱਥ 'ਚ ਹੀ ਆ, ਮਿਹਨਤ ਆਪਣੀ ਆ, ਫਲ ਦੇਣਾ ਉਹਦੇ ਹੱਥ 'ਚ ਆ, ਮਿਹਨਤ ਆਪਣੀ ਪੂਰੀ ਆ, ਠੀਕ ਆ। ਜਾਨਵਰ ਆਪਣੇ ਵਧੀਆ ਚੱਲੀ ਜਾਂਦੇ ਨੇ, ਠੀਕ ਆ, ਪਰ ਵਧੀਆ ਆਈ ਜਾਂਦੇ ਨੇ। ਪਰ ਪਟਾਈ ਕੀਤੀ ਹੋਈ ਸੀ, ਕੁਛ ਕੁ ਬੱਚੇ ਛੋਟੇ ਨੇ, ਠੀਕ ਆ, ਵੀਹ ਪੱਚੀ ਜਿਹੜੇ ਬੱਚੇ ਆਪਣੇ ਤੋਂ ਗਜਾਏ ਨਹੀਂ ਗਏ ਸੀ, ਕਿਉਂ ਕੁਛ ਕਾਰਨਾਂ ਕਰਕੇ ਆਪਾਂ ਨਹੀਂ ਗਜਾਏ ਸੀ, ਹੈ ਨਾ, ਹੁਣ ਉਹਨਾਂ ਨੂੰ ਗਜਾਈ ਜਾਂਦੇ ਹਾਂ, ਠੀਕ ਹੈ। ਜੇ ਕੋਈ ਹੋਈ ਮਾਰਚ ਅਪ੍ਰੈਲ ਵਾਲੀ ਬਾਜੀ, ਜੇ ਵਾਹਿਗੁਰੂ ਨੇ ਚਾਹਿਆ ਤਾਂ ਛੱਡ ਕੇ ਦੇਖ ਲਾਂਗੇ ਝੱਟ ਇਹਨਾਂ ਨਾਲ ਵੀ, ਨਹੀਂ ਜਿੰਨੇ ਕੁ ਪੱਟ ਰੱਖੇ ਨੇ, ਠੀਕ ਆ, ਉਹੀ ਆ। ਬਾਕੀ ਬਈ ਕਬੂਤਰ ਆਪਣੇ ਕੋਲੇ ਸੇਲ 'ਤੇ ਵੀ ਹੁੰਦੇ ਆ, ਜੇ ਕਿਸੇ ਭਰਾ ਨੂੰ ਚਾਹੀਦੇ ਹੋਣ, ਠੀਕ ਆ, ਆਪਣੇ ਨਾਲ ਕੰਟੈਕਟ ਕਰ ਸਕਦਾ, ਠੀਕ ਆ। ਇੰਸਟਾਗ੍ਰਾਮ I D ਆ ਬਈ ਆਪਣੀ ਮਰ ਜਾਣਾ ਗਿੱਲ। ਅਤੇ ਇੱਕ ਹੱਥ ਜੋੜ ਕੇ ਹੋਰ ਬੇਨਤੀ ਆ, ਆਪਣਾ ਦੂਜਾ ਚੈਨਲ ਹੈ ਬਈ ਮਿਸਟਰ ਐਂਡ ਮਿਸਿਸ ਗਿੱਲ, ਅਤੇ ਉਹਨੂੰ ਵੀ ਸਾਰੇ ਭਰਾ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਉਹਦੇ 'ਤੇ ਵੀ ਵੀਡੀਓ ਪਾਉਣੇ ਆ ਬਈ, ਠੀਕ ਆ, ਅਤੇ ਉਹਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਸਾਰੇ ਭਰਾ। ਅਤੇ ਹੁਣ ਬਈ ਇਹ ਬਾਜ਼ੀਆਂ 'ਚ ਬਦਾਮਾਂ ਵਾਲੀ ਗੱਲ ਤਾਂ ਤੁਹਾਡੇ ਨਾਲ ਹੋ ਗਈ ਖੁੱਲ੍ਹ ਕੇ, ਅਤੇ ਇਹ ਤੋਂ ਬਾਅਦ ਵੀ ਕਿਹੜੇ ਹਿਸਾਬ ਨਾਲ ਸਾਂਭਣਾ ਹੈ, ਜਾਂ ਆਲੂ ਬੁਖਾਰਾ ਕਿੰਨੇ ਵਜੇ ਲਾਉਣਾ, ਪਾਣੀ ਦਾ ਕਿਵੇਂ ਕੀ ਹਿਸਾਬ ਕਿਤਾਬ ਹੈ, ਠੀਕ ਹੈ, ਜਾਂ ਡਾਈਆਂ ਦਾ ਕੀ ਹਿਸਾਬ ਕਿਤਾਬ ਹੈ, ਇਹ ਸਾਰੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਸ ਵੱਧ ਤੋਂ ਵੱਧ ਪਿਆਰ ਦਿਓ ਵੀਡੀਓ ਨੂੰ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ। ਅਤੇ ਜਿਹੜੇ ਇਹ ਨਹੀਂ ਮੈਂ ਬਈ ਇਹ ਵੀਡੀਓ ਵੀ ਜਿਹੜੇ ਭਰਾਵਾਂ ਨੂੰ ਪਤਾ ਹੁਣ ਉਹਨਾਂ ਵਾਸਤੇ ਤਾਂ ਹੈ ਨਹੀਂ, ਉਹ ਤਾਂ ਮਖੌਲ ਹੀ ਕਰਨਗੇ, ਹੈ ਨਾ, ਹੈ ਨਾ ਵੀ ਕੀ ਦੱਸੀ ਜਾਂਦਾ। ਪਰ ਜਿਹੜੇ ਭਰਾ ਬਈ ਨਵੇਂ ਨੇ, ਮੈਨੂੰ ਪਤਾ ਮੇਰੇ ਨਾਲ ਜੁੜੇ ਹੋਏ ਨੇ ਭਰਾ ਮੇਰੇ, ਹੈ ਨਾ, ਇਹ ਉਹਨਾਂ ਵਾਸਤੇ ਵੀਡੀਓ ਹੈ। ਅਤੇ ਜਿਹੜੇ ਭਰਾ ਵਿਦਵਾਨ ਨੇ ਉਹ ਹੱਥ ਜੋੜ ਕੇ ਬੇਨਤੀ ਆ ਵੀ ਬਈ ਨਾ ਕੋਈ ਚੱਕਰ ਨਹੀਂ, ਨਾ ਦੇਖਿਆ ਕਰੋ ਵੀਡੀਓ, ਹੈ ਨਾ, ਐਡੀ ਕੋਈ ਗੱਲ ਨਹੀਂ। ਬਾਕੀ ਜਿਹੜੇ ਦਿਲੋਂ ਪਿਆਰ ਕਰਦੇ ਆ ਬਈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਸਾਰੇ ਭਰਾਵਾਂ ਨੇ, ਸ਼ੇਅਰ ਜ਼ਰੂਰ ਕਰਨਾ। ਬਾਕੀ ਐਤਕੀ ਬਾਜ਼ੀਆਂ ਵਾਲੇ ਸਮੇਂ ਤੁਹਾਡੇ ਸਾਹਮਣੇ ਹੀ ਜਾਨਵਰ ਸਾਂਭਿਆ ਕਰਾਂਗੇ ਬਈ, ਕੀ ਦਿੱਤਾ ਕੀ ਨਹੀਂ ਦਿੱਤਾ, ਕਿੰਨੇ ਵਜੇ ਦਿੱਤਾ, ਜੋ ਕੁਛ ਵੀ ਕਰਾਂਗੇ ਤੁਹਾਡੇ ਸਾਹਮਣੇ ਕਰਾਂਗੇ, ਕਿਉਂਕਿ ਬਈ ਮੇਰੀ ਕਿਸਮਤ ਤੁਸੀਂ ਖੋਹ ਨਹੀਂ ਸਕਦੇ, ਤੁਹਾਡੀ ਮੈਂ ਨਹੀਂ ਖੋਹ ਸਕਦਾ, ਠੀਕ ਹੈ। ਸੋ ਇਹਦੇ ਕਰਕੇ ਆਪਣਾ ਪੜਦਾ ਕੋਈ ਨਹੀਂ ਹੈਗਾ ਗੇਮ ਦਾ, ਠੀਕ ਹੈ। ਅਤੇ ਪਾਣੀ ਵੀ ਦੁਬਾਰਾ ਆਪਾਂ ਆਪਣੇ ਚੈਨਲ 'ਤੇ ਉਹੀ ਜਿਹੜਾ ਪਾਣੀ ਆਪਣਾ, ਠੀਕ ਆ, ਪਹਿਲਾਂ ਵੀ ਕਈ ਭਰਾ ਵੀਹ ਪੱਚੀ ਘੱਟੋ ਘੱਟ ਵੀਹ ਪੱਚੀ ਜਣਿਆਂ ਨੇ ਬਾਜ਼ੀਆਂ ਜਿੱਤੀਆਂ ਨੇ ਉਹ ਪਾਣੀ 'ਤੇ, ਇਕੱਲੇ ਇਕੱਲੇ ਵੀ ਰਹੇ ਨੇ, ਠੀਕ ਆ। ਉਹਨਾਂ ਦਾ ਆਪਣੇ ਕੋਲੇ ਸਬੂਤ ਵੀ ਹੈਗਾ, ਪਰ ਇੰਨਾ ਜ਼ਰੂਰ ਹੈ ਵੀ ਭਰਾਵਾਂ ਨੇ ਆਪਾਂ ਨੂੰ ਫੋਨ ਕਰਕੇ, ਹੈ ਨਾ, ਵਧਾਈਆਂ ਜ਼ਰੂਰ ਦੇਤੀਆਂ, ਪਰ ਕਿਸੇ ਨੇ ਵੀਡੀਓ ਬਣਾ ਕੇ ਨਹੀਂ ਪਾਈ ਵੀ ਹਾਂ ਵੀ ਭਾਈ ਅਸੀਂ ਗਿੱਲ ਦੇ ਪਾਣੀ 'ਤੇ ਜਿੱਤੇ ਹਾਂ, ਠੀਕ ਹੈ। ਇਹ ਤੁਹਾਨੂੰ ਪਤਾ ਹੋ ਹੀ ਜਾਂਦਾ, ਪਰ ਚੱਲ ਆਪਾਂ ਨੂੰ ਵਧੀਆ ਖੁਸ਼ੀ ਹੈ ਵੀ ਭਾਈ ਆਪਣੇ ਪਾਣੀ 'ਤੇ ਬਹੁਤ ਭਰਾ ਜਿੱਤੇ ਵੀ ਨੇ। ਸੋ ਲਵ you ਆ ਸਾਰੇ ਭਰਾਵਾਂ ਨੂੰ। ਬਸ ਇਹੀ ਆ, ਸਾਰੀਆਂ ਵੀਡੀਓ ਸ਼ੇਅਰ ਕਰਾਂਗੇ ਹੁਣ, ਇਹ ਤੋਂ ਬਾਅਦ ਵੀਡੀਓ ਰੈਗੂਲਰ ਹੀ ਆਈ ਜਾਇਆ ਕਰਨਗੀਆਂ, ਠੀਕ ਹੈ। ਅਤੇ।